ਬੜੇ ਭਾਗਾਂ ਵਾਲਾ ਦਿਨ ਆ ਜੋ ਸਾਰੇ ਬੈਲ ਦੜਾਕ ਵੀਰ ਸਾਡੇ ਇੱਥੇ ਇਕੱਠੇ ਹੋਏ ਨੇ ਅਤੇ ਉਹਨਾਂ ਨੂੰ ਬੜੇ ਪੁਰਾਣੀ ਆਸ ਸੀਗੀ ਕਿ ਸਾਡੀਆਂ ਕਦੇ ਤਾਂ ਕਦੇ ਬਲਦਾਂ ਦੀ ਖੇਡ ਚਾਲੂ ਹੋਊਗੀ ਅਤੇ 15-20 ਸਾਲ ਹੋ ਗਏ ਵਿਚਾਰਿਆਂ ਨੂੰ ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ, ਅਤੇ ਉਹਨਾਂ ਨੇ ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ ਵਿਚਾਰੇ ਬਹੁਤ ਉਹਨਾਂ ਨੇ ਕੇਸ ਲੜਿਆ। ਉੱਥੋਂ ਦਾ ਚਲੋ ਜਿੱਤ ਗਏ ਸੀਗੇ। ਥੋੜ੍ਹਾ ਜਿਹੜਾ ਮੈਟਰ ਸੀਗਾ ਇੱਥੇ ਆਪਣੇ ਸਰਕਾਰ ਦੇ ਵਿੱਚ ਸੀਗਾ ਉਹਨਾਂ ਦਾ ਥੋੜ੍ਹਾ ਜਿਹਾ। ਅਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ, ਇੱਥੇ ਆਏ ਕੁਲਦੀਪ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਆਪਣੀ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਅਤੇ ਕਹਿੰਦੇ ਵੀ ਇੱਦਾਂ ਕਰਕੇ ਸਾਡੀ ਜੋ ਵਿਰਾਸਤੀ ਖੇਡ ਆ ਬਈ ਉਹ ਬੰਦ ਹੋ ਗਈ, ਵੀ ਤੁਸੀਂ ਤੁਹਾਡਾ CM ਸਾਹਿਬ ਨਾਲ ਬਹੁਤ ਪੁਰਾਣਾ ਰਾਬਤਾ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਸਾਡੀ ਖੇਡ ਨੂੰ ਚਾਲੂ ਕਰਵਾਓ। ਅਤੇ ਕੁਲਦੀਪ ਸਿੰਘ ਜੀ ਨੇ ਇੱਕ ਪੁਲ ਦਾ ਕੰਮ ਕੀਤਾ, ਉਹਨਾਂ ਨੇ ਉਹਨਾਂ ਨੂੰ CM ਸਾਹਿਬ ਨਾਲ ਮਿਲਾਇਆ ਅਤੇ ਇੱਥੇ ਕਿਸਾਨ ਮਿਲਣੀ ਸੀਗੀ ਲੁਧਿਆਣੇ, ਅਤੇ ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ। CM ਸਾਹਿਬ ਨੇ 15-20 ਮਿੰਟ ਵਧੀਆ ਰੁਕ ਕੇ ਉਹਨਾਂ ਦੀ ਗੱਲਬਾਤ ਸੁਣੀ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੈਬਨਿਟ ਦੇ ਵਿੱਚ ਅਸੀਂ ਗੱਲਬਾਤ ਕਰਕੇ ਅਤੇ ਤੁਹਾਡੀ ਖੇਡ ਨੂੰ ਅਸੀਂ ਚਾਲੂ ਕਰਵਾਵਾਂਗੇ। ਅਤੇ ਕੱਲ੍ਹ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਖੇਡ ਨੂੰ ਹਰੀ ਝੰਡੀ ਦੇ ਦਿੱਤੀ ਆ ਅਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਵੀ ਆਏ ਨੇ ਸਾਰੇ ਜਾਣੇ। ਅਤੇ
ਰਮੀ ਜੀ, ਤੁਸੀਂ ਦੁਆਬਾ ਛੱਡ ਕੇ ਮਾਲਵੇ ਤੇ ਮਾਝੇ ਦੇ ਜਿਹੜੇ ਆ ਚਾਲਕ ਨੇ ਗੱਡੀਆਂ ਦੇ, ਉਹ ਇਕੱਤਰ ਹੋਏ ਆ।
ਹਾਂਜੀ। ਹਾਂਜੀ।
ਮਾਝਾ, ਮਾਲਵਾ, ਦੁਆਬਾ, ਪੁਆਧ ਕਿਉਂ ਨਹੀਂ ਗਿਆ?
ਦੇਖੋ, ਹੁਣ ਮੈਨੂੰ ਜ਼ਿਆਦਾ ਤਾਂ ਇਸ ਬਾਰੇ ਪਤਾ ਨਹੀਂ ਹੈਗਾ ਵੀ ਉਹ ਕਿਉਂ ਨਹੀਂ ਹੈਗਾ। ਅਤੇ ਜਾਣੀ ਕਿ ਇਹ ਸਾਰੇ ਜਾਣੀ ਕਿ ਬੈਲ ਦੜਾਕ ਵੀਰ ਅੱਜ ਜਿਹੜੇ ਮੋਹਰੀ ਬੰਦੇ ਨੇ, ਮੇਨ ਉਹਨਾਂ ਦੇ ਪ੍ਰਬੰਧਕ ਨੇ ਜਿਹੜੇ, ਉਹ ਅੱਜ ਇਕੱਠੇ ਹੋਏ ਨੇ ਜੀ। ਅਤੇ ਸਾਰਿਆਂ ਦੇ ਕਹਿਣ 'ਤੇ ਹੀ ਇਹ ਉਹਨਾਂ ਨੇ ਆਪਣੀ ਪ੍ਰੋਬਲਮ ਦੱਸ ਕੇ ਕੁਲਦੀਪ ਸਿੰਘ ਮਾਮਾ ਜੀ ਨੇ CM ਸਾਹਿਬ ਨਾਲ ਗੱਲਬਾਤ ਕਰਕੇ ਇਹਨਾਂ ਦੀ ਪ੍ਰੋਬਲਮ ਸੋਲਵ ਕਰਵਾਇਆ।
ਆਉਣ ਵਾਲੇ ਸਮੇਂ 'ਚ ਖੇਡਾਂ ਹੋਣਗੀਆਂ ਵੱਡੇ ਪੱਧਰ ਤੇ, ਮਤਲਬ ਗੱਡੀਆਂ ਭਜਾਉਣ ਵਾਲੇ ਨੇ ਜਾਂ ਕਬੂਤਰ ਉਡਾਉਣ ਵਾਲੇ ਨੇ, ਜਿਹੜੀ ਵੀ ਜਾਨਵਰਾਂ ਦੇ ਉੱਤੇ ਪ੍ਰੋਬਲਮ ਸੀਗੀ, ਮਤਲਬ ਉਹ ਸਟੇਟ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ?
ਹਾਂਜੀ। ਨਹੀਂ, ਦੇਖੋ, ਜਿਹੜਾ ਨਾ ਕਹਿੰਦੇ ਸੀਗੇ ਵੀ ਜਾਨਵਰਾਂ 'ਤੇ ਤਸ਼ੱਦਦ ਹੁੰਦਾ ਵਾ, ਉਹ ਗੱਲ ਤਾਂ ਹੁਣ ਰਹੀ ਨਹੀਂ ਹੈਗੀ।
ਹਾਂ। ਜੀ।
ਇਹ ਹੁਣ ਆਪਣੇ ਪਹਿਲਾਂ ਜਿਵੇਂ ਹੁੰਦਾ ਸੀਗਾ, ਬੌਲਦਾਂ ਦੇ ਸੋਟੀਆਂ ਪੁਰਾਣੀਆਂ ਮਾਰ ਕੇ ਚੋਕੇ ਲਾਉਂਦੇ ਹੁੰਦੇ ਸੀਗੇ, ਉਹ ਕੰਮ ਬਿਲਕੁਲ ਬੰਦ ਆ, ਉਹ ਕੰਮ ਨਹੀਂ ਹੁਣ ਹੈਗਾ। ਅਤੇ ਇਹ ਤਾਂ ਦੇਖੋ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ ਜੀ ਬੌਲਦਾਂ ਨੂੰ, ਅਤੇ 20-20, 25-25 ਲੱਖ ਮੁੱਲ ਲੱਗਦਾ ਇੱਕ ਇੱਕ ਵੱਛੇ ਦਾ। ਅਤੇ ਤੁਸੀਂ ਆਪ ਹੀ ਦੱਸੋ ਵੀ 20-25 ਲੱਖ ਰੁਪਈਆ ਲਾ ਕੇ ਉਹਨਾਂ 'ਤੇ ਤਸ਼ੱਦਦ ਕਰਨਗੇ ਉਹ? ਅਤੇ ਦੇਖੋ, ਇਹ ਗੱਲ ਤਾਂ ਹੈ ਨਹੀਂ ਗੀ ਬਿਲਕੁਲ। ਅਤੇ ਹੁਣ ਹੋਣਗੀਆਂ ਵੱਡੇ ਪੱਧਰ 'ਤੇ ਖੇਡਾਂ ਸਟਾਰਟ ਹੋਣਗੀਆਂ ਜੀ। CM ਸਾਹਿਬ ਨੇ ਸਾਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੇਫਿਕਰ ਹੋ ਕੇ, ਕੋਈ ਤੁਹਾਨੂੰ ਰੋਕੂਗਾ ਨਹੀਂ, ਤੁਸੀਂ ਆਪਣਾ ਬੌਲਦਾਂ ਦੀ ਸੇਵਾ ਕਰੋ ਅਤੇ ਖੇਡਾਂ ਕਰਵਾਓ। ਅਤੇ ਜਲਦੀ ਮੇਰੇ ਹਿਸਾਬ ਨਾਲ ਵੀ 10-15 ਦਿਨ ਦੇ ਵਿੱਚ ਵਿੱਚ ਇਹ ਖੇਡਾਂ ਸਟਾਰਟ ਹੋ ਜਾਣਗੀਆਂ। ਹਾਂਜੀ।
ਧੰਨਵਾਦ ਕਰਨ ਪਹੁੰਚੇ ਅੱਜ ਇਹ ਸਾਰੇ ਲੋਕ ਤੇ ਜਿਹੜਾ ਤੁਸੀਂ ਇਹ ਕੰਮ ਕੀਤਾ, ਸ਼ਲਾਘਾ ਕਰ ਰਹੇ ਨੇ ਇਸ ਕੰਮ ਦੀ।
ਹਾਂਜੀ, ਬਿਲਕੁਲ, ਇਹ ਅੱਜ ਸਾਰੇ ਬੈਲ ਦੜਾਕ ਵੀਰ ਨੇ ਜਿਹੜੇ ਇਹ ਧੰਨਵਾਦ ਕਰਨ ਆਏ ਨੇ, ਅਤੇ ਕੁਲਦੀਪ ਸਿੰਘ ਜੀ ਦਾ ਵੀ, ਮਾਮਾ ਜੀ ਦਾ ਵੀ। ਉਹ ਤਾਂ ਚਲੋ ਇੱਥੇ ਹੈ ਨਹੀਂ ਗੇ, ਹੁਣ USA ਨੇ ਜੀ। ਅਤੇ ਇਹ ਇੱਥੇ ਆਏ ਨੇ ਸਾਡੇ ਕੋਲ, ਉਹਨਾਂ ਦੇ ਪਰਿਵਾਰ ਦੇ ਕੋਲ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ ਅਤੇ ਹੱਥ ਜੋੜ ਕੇ ਮੈਂ ਇਹਨਾਂ ਨੂੰ ਜੀ ਆਇਆਂ ਆਖਦੇ ਇੱਥੇ ਆਇਆਂ ਤੇ ਚਲੋ ਇਹ ਵੀ ਵਿਚਾਰੇ ਬਹੁਤ ਕਰ ਰਹੇ ਨੇ ਵੀ ਤੁਸੀਂ ਸਾਡਾ ਕੰਮ ਕਰਾਤਾ।
ਇਹ ਜਿਹੜੀਆਂ ਖੇਡਾਂ ਨੇ ਨੌਜਵਾਨਾਂ ਨੂੰ,
ਹੁਣ 15-20 ਸਾਲ ਤੋਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਵਿਚਾਰਿਆਂ ਨੇ ਬੜੀ ਭੱਜ ਨੱਠ ਕੀਤੀ ਆ, ਬੜਾ ਸੰਘਰਸ਼ ਕਰਿਆ ਜੀ। ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਇਹਨਾਂ ਦੀ ਸੁਣੀ ਨਹੀਂ ਹੈਗੀ।
ਹਾਂ, ਪਿਛਲੇ ਸਮੇਂ 'ਚ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਉਹਨਾਂ ਨੇ ਕੋਈ ਇਹਨਾਂ ਲਈ ਕੋਈ ਖਾਸ ਤਵੱਜੋ ਨਹੀਂ ਦਿੱਤੀ ਤੁਹਾਡੇ
ਹਾਂਜੀ, ਕੋਈ ਸਾਰ ਨਹੀਂ ਲਈ ਜੀ ਹੈਗੀ ਇਹਨਾਂ ਨੇ ਬਿਲਕੁਲ ਵੀ ਇਹਨਾਂ ਦੀ। ਚਲੋ ਹੁਣ ਅਸੀਂ ਧੰਨਵਾਦ ਕਰਦੇ ਹਾਂ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਰਾਜਵੀਰ ਸਿੰਘ OSD ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਹਰੀ ਝੰਡੀ ਦੇ ਹੀ ਦਿੱਤੀ ਜੀ ਜਦ ਕਿ, ਹਾਂਜੀ ਦੇ ਹੀ ਦਿੱਤੀ।
ਨਹੀਂ ਦਿੱਤੀ।
ਲੱਗਦਾ ਕਿ ਨੌਜਵਾਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਦੇ ਲਈ ਖੇਡਾਂ ਆਪਣਾ ਰੋਲ ਅਦਾ ਕਰਦੀਆਂ ਨੇ? ਤੇ
ਦੇਖੋ ਮੇਰੀ ਗੱਲ ਸੁਣੋ, ਹੁਣ CM ਸਾਹਿਬ ਕਹਿੰਦੇ ਸੀ ਕਿ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ। ਹੁਣ ਰੰਗਲਾ ਪੰਜਾਬ ਦਾ ਇਹ ਤੋਂ ਵੱਡਾ ਸਬੂਤ ਕੀ ਦੇ ਸਕਦੇ ਨੇ?
ਹੋ ਨਹੀਂ ਸਕਦਾ।
ਹੁਣ ਜਿਹੜੀਆਂ ਆਪਣੀ ਵਿਰਾਸਤੀ ਖੇਡਾਂ ਹੀ ਬੰਦ ਹੋ ਗਈਆਂ ਸੀਗੀਆਂ, ਬੈਲ ਗੱਡੀਆਂ ਦੀ ਦੌੜਾਂ, ਉਹਨਾਂ ਨੂੰ ਉਹਨਾਂ ਨੇ ਹਰੀ ਝੰਡੀ ਦੇ ਦਿੱਤੀ। ਇਹ ਸਮਝ ਲਓ ਵੀ ਰੰਗਲੇ ਪੰਜਾਬ ਦੀ ਉਹ ਇੱਕ ਪਾਰਟ ਆ, ਰੰਗਲੇ ਪੰਜਾਬ ਦਾ ਹੀ ਇੱਕ ਪਾਰਟ ਆ ਜੀ
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ।
ਇੱਕ ਵੀਰ ਜੀ, ਇਲਾਕੇ 'ਚ ਚਰਚਾ ਵਾ, ਜਿਹੜੇ ਆਪਣੇ ਕੁਲਦੀਪ ਸਿੰਘ ਮਾਮਾ ਜੀ ਆ, ਉਹਨਾਂ ਨੇ
ਉਹ।
ਸਰਪੰਚ ਸਾਹਿਬ ਵੀ।
CM ਸਾਹਿਬ ਨਾਲ ਜਿਹੜੀ ਦੋਸਤੀ ਸੀ ਕਿ ਉਹ ਦੋਸਤੀ ਨੂੰ ਨਿਭਾਇਆ ਗਿਆ ਵਾ, ਕਿਵੇਂ ਦੇਖਦੇ ਇਸ ਚੀਜ਼ ਨੂੰ?
ਹਾਂਜੀ, ਨਹੀਂ ਦੇਖੋ, ਉਹ ਤਾਂ ਹੁਣ ਤਕਰੀਬਨ 25-30 ਸਾਲ ਪਹਿਲਾਂ ਦੀ ਉਹਨਾਂ ਦੀ ਦੋਸਤੀ ਆ ਜੀ ਆਪਣੇ CM ਸਾਹਿਬ ਦੇ ਨਾਲ। ਇਹ ਤਾਂ ਚਲੋ CM ਤਾਂ ਉਹ ਹੁਣ ਬਣੇ ਨੇ, ਉਸ ਟਾਈਮ ਤਾਂ ਉਹ MP ਵੀ ਹੈ ਨਹੀਂ ਸੀਗੇ ਅਤੇ USA ਦੇ ਵਿੱਚ ਇਕੱਠੇ ਇੱਕ ਕਮਰੇ ਦੇ ਵਿੱਚ ਰਹਿੰਦੇ ਰਹੇ ਨੇ ਜੀ ਅਤੇ ਬੜੀ ਪੁਰਾਣੀ ਉਹਨਾਂ ਦੀ ਦੋਸਤੀ ਆ ਜੀ। ਦੋਸਤੀ ਬਾਰੇ ਤਾਂ ਆਪਾਂ ਉਹਨਾਂ ਦੇ ਬਾਰੇ ਕੁਛ ਕਹਿ ਹੀ ਨਹੀਂ ਸਕਦੇ ਜੀ, ਇੰਨੀ ਪੁਰਾਣੀ ਦੋਸਤੀ ਆ। ਅਤੇ ਉਹਨਾਂ ਦਾ ਕਿਹਾ ਉਹ ਮੋੜਦੇ ਵੀ ਹੈ ਨਹੀਂ ਗੇ ਜੀ। ਉਹਨਾਂ ਨੂੰ ਪਤਾ ਵੀ ਮੈਨੂੰ ਜੇ ਇਹਨਾਂ ਨੇ ਕੋਈ ਗੱਲ ਕਹਿਣੀ ਵੀ ਆ ਤਾਂ ਉਹ ਕੋਈ ਗਲਤ ਗੱਲ ਜਾਂ ਕੋਈ ਹੋਰ ਤਾਂ ਹੋ ਨਹੀਂ ਸਕਦੀ ਹੈਗੀ। ਹਾਂਜੀ, ਅਤੇ
CM ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਆਪਣੇ ਵੱਲੋਂ ਜੀ।
ਮੇਰੇ ਕੋਲ ਕੋਈ ਸ਼ਬਦ ਹੀ ਹੈ ਨਹੀਂ ਗਾ ਜੀ। ਮੈਂ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਮੇਰੇ ਕੋਲ ਕੋਈ ਸ਼ਬਦ ਨਹੀਂ, ਅਸੀਂ ਕਿਵੇਂ ਉਹਨਾਂ ਦਾ ਧੰਨਵਾਦ ਕਰੀਏ ਜੀ। ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਇਸ ਸਾਡੀ ਵਿਰਾਸਤੀ ਖੇਡ ਨੂੰ, ਬੈਲ ਗੱਡੀ ਦੀ ਦੌੜ ਨੂੰ ਹਰੀ ਝੰਡੀ ਦਿੱਤੀ ਹੈ ਜੀ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਸਿੰਘ, ਸਰਦਾਰ ਹਰਦੇਵ ਸਿੰਘ, ਸਰਪੰਚ ਪਿੰਡ ਕੰਗਣਵਾਲ। ਮੈਨੂੰ ਜਦੋਂ ਪਤਾ ਲੱਗਿਆ CM ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਬੈਲ ਗੱਡੀਆਂ ਨੂੰ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਕਿਸਾਨ ਵੀ ਗੱਡੀਆਂ ਦੇ ਜਿਹੜੇ ਭਜਾਉਂਦੇ ਆ ਉਹ ਪਹੁੰਚੇ ਹੋਏ ਆ, ਸਾਰੇ ਵੀਰ ਬਹੁਤ ਖੁਸ਼ ਨੇ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਜਿਹੜਾ ਕੁਲਦੀਪ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ, ਪੁਰਾਣੀ ਖੇਡ ਜਿਹੜੀ ਮੁੜ ਸ਼ੁਰੂ ਹੋਈ ਆ ਹੁਣ,
ਹਾਂਜੀ, ਹਾਂਜੀ, 14 ਸਾਲ ਹੋ ਗਏ ਜੀ ਗੱਡੀਆਂ ਬੰਦ ਪਈਆਂ ਸੀਗੀਆਂ, ਬੈਲ ਗੱਡੀਆਂ ਤੋਂ ਦੌੜ ਜਿਹੜੀ ਬੰਦ ਪਈ ਸੀ, ਸਰਦਾਰ ਕੁਲਦੀਪ ਸਿੰਘ ਨੇ ਇਹ ਹਰੀ ਝੰਡੀ ਦਵਾਈ ਆ ਬਾਈ ਜੀ।
ਕਿਹੜੇ ਕਿਹੜੇ ਏਰੀਆ ਤੋਂ ਜੀ ਆਏ ਆ ਆਪਣੇ ਕੋਲ ਜਿਹੜੇ ਬਲਦ ਚਾਲਕ ਨੇ, ਜਿਹਨਾਂ ਦੇ ਮਾਲਕ ਨੇ, ਕਿਹੜੇ ਕਿਹੜੇ ਏਰੀਆ ਤੋਂ ਆਏ ਹੋਏ ਨੇ ਆਪਣੇ ਇਸ ਟਾਈਮ?
ਸਾਰੇ ਪੰਜਾਬ 'ਚੋਂ ਹੀ ਆਏ ਹੋਏ ਆ ਜੀ।
ਤੇ ਕਿਲ੍ਹਾ ਰਾਏਪੁਰ 'ਚ ਵੀ ਵੱਡੀਆਂ ਖੇਡਾਂ ਹੁੰਦੀਆਂ ਨੇ ਜੀ, ਉੱਥੇ ਵੀ ਦੇਖਣ ਨੂੰ ਮਿਲਣਗੀਆਂ ਹੁਣ ਜੀ।
ਹਾਂਜੀ ਹਾਂਜੀ, ਕਿਲ੍ਹਾ ਰਾਏਪੁਰ ਸਾਡਾ ਪਿੰਡ ਵੀ ਪੁਰਾਣਾ ਨਾਰੰਗਵਾਲ ਜੀ, ਅਤੇ ਉੱਥੋਂ ਬਹੁਤ ਬੰਦੇ ਖੁਸ਼ ਨੇ।
ਪੂਰਾ ਪੰਜਾਬ ਹੀ ਖੁਸ਼ ਹੋਊਗਾ ਹੁਣ ਇਸ ਫੈਸਲੇ ਨਾਲ।
ਹਾਂਜੀ ਹਾਂਜੀ, ਬਹੁਤ ਖੁਸ਼ ਨੇ, ਬਹੁਤ ਤਹਿ ਦਿਲੋਂ CM ਸਾਹਿਬ ਦਾ ਧੰਨਵਾਦ ਕਰਦੇ ਹਾਂ।
ਆਓ ਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ CM ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹਨਾਂ ਦੀ ਹਰੇਕ ਗੱਲ ਨੂੰ ਨੇੜੇ ਹੋ ਕੇ ਸੁਣਿਆ। ਉਹਨਾਂ ਨੇ ਇਜਾਜ਼ਤ ਦਿੱਤੀ ਇਹਨਾਂ ਨੂੰ ਵੱਛੇ ਭਜਾਉਣ ਦੀ, ਮਤਲਬ ਕਿ ਕਾਫੀ ਚਿਰ ਤੋਂ ਬੰਦ ਸੀ ਇਹ ਕੰਮ। ਉਹਨਾਂ ਨੇ ਬਹੁਤ ਨੇੜੇ ਹੋ ਕੇ ਇਹਨਾਂ ਦੀ ਇਹ ਗੱਲ ਸੁਣੀ। ਮੈਂ ਉਹਨਾਂ ਨੂੰ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਤਾਂ ਨੌਜਵਾਨ ਕਿਵੇਂ ਦੇਖਦੇ ਆ ਇਸ ਫੈਸਲੇ ਨੂੰ?
नमस्कार जी। सबसे खुशी की बात है कि पंजाब में अमीर लोगों के लिए तो सभी कोई सोचता है, जो मान सरकार ने गरीब लोगों के लिए, जो रमी भाई सरदार अब हमारे हरदेव अंकल जी ने, सरपंच साहब के इनके नोन से जो पंजाब में बैलगाड़ी का जो 14 साल से बंद हो रखा था खेल, वो दोबारा से शुरू हो गया। इसके लिए जितना भी धन्यवाद किया जाए कम है। वो इसलिए कि हर आदमी घोड़ा नहीं खरीद सकता है, हर आदमी हाथी नहीं खरीद सकता है, लेकिन जो बैल है, बैल तो हर किसान के घर में होता है और हर किसान को एक जज्बा होता है कि हमारा जो खेल हो, हमारा जो पशु है, उसका खेल हर कोई देखे। तो इसके लिए जब पंजाब सरकार ने, मुख्यमंत्री भगवंत सिंह मान ने ये काम किया है, उनका मैं बहुत बहुत धन्यवाद करता हूँ और पूरा पंजाब धन्यवाद करेगा, क्योंकि अभी तो यहाँ से पता लग रहा है, जब हर पिंड में जाएगा, हर इलाके में जाएगा, वहाँ के लोग को, जो हमारे भाई साहब हैं रमीज हैं, इनके परिवार को भी धन्यवाद करना चाहिए मान सरकार के साथ साथ कि इन्होंने उनके कान तक पहुंचा के या उन्होंने दोस्ती निभाया। तो ऐसा दोस्त भी हर सरकार में होना चाहिए कि हर गरीब का आवाज़ को, चाहे वो USA बैठे हों, जहाँ भी बैठे हों, अपने पंजाब की आवाज़ के लिए, अपने पंजाब की धरती के लिए मुख्यमंत्री से बैठ के वहाँ पे आवाज़ उठा रहे हैं, तो उनका सबसे ज़्यादा धन्यवाद करता हूँ। जय हिंद।
ਕੀ ਨਾਮ ਹੈ ਜੀ?
ਨਾਮ ਮੇਰਾ ਜੀ ਮਨਜੋਤ ਸਿੰਘ ਆ।
ਤੁਸੀਂ ਵੀ ਖੇਡਾਂ ਨੂੰ ਪਿਆਰ ਕਰਦੇ ਹੋ?
ਹਾਂਜੀ, ਬਿਲਕੁਲ ਜੀ। ਖੇਡਾਂ ਪ੍ਰਤੀ ਅਸੀਂ ਬਹੁਤ ਮਾਨਤਾ ਕਰਦੇ ਹਾਂ, ਖੇਡਾਂ ਨੂੰ ਪਿਆਰ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿਹੜਾ ਆਪਣੇ ਪਿੰਡ ਤੋਂ ਖੇਡਾਂ ਦੀ ਸ਼ੁਰੂਆਤ ਕਰਾਂਗੇ ਅਤੇ ਬਾਕੀ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ 14 ਸਾਲ ਪਹਿਲਾਂ ਜਿਹੜੀਆਂ ਖੇਡਾਂ ਰੁਕੀਆਂ ਹੋਈਆਂ, ਅੱਜ ਜਿਹੜੀਆਂ ਚੱਲੀਆਂ ਨੇ ਅਤੇ ਜੋ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਖੇਡਾਂ ਸੀਗੀਆਂ ਇਹ, ਅਤੇ ਇਹਦੇ ਵਿੱਚ ਜੋ ਕੰਪਲੇਂਟ ਕੀਤੀ ਸੀਗੀ ਸਰਕਾਰ ਵੱਲੋਂ ਕਿ ਬਲਦਾਂ ਨੂੰ ਜਾਂ ਆਰ ਲਾਈ ਜਾਂਦੀ ਆ ਜਾਂ ਸੋਟੀਆਂ ਮਾਰੀਆਂ ਜਾਂਦੀਆਂ, ਇੱਦਾਂ ਦਾ ਕੋਈ ਤਸ਼ੱਦਦ ਨਹੀਂ ਹੋਊਗਾ। ਤੋ ਇਸ ਵੱਲੋਂ, ਇਹ ਚੀਜ਼ਾਂ ਵੱਲੋਂ ਵੀ ਧਿਆਨ ਰੱਖਿਆ ਜਾਊਗਾ ਅਤੇ ਬਾਕੀ ਮਾਝੇ, ਮਾਲਵੇ, ਦੁਆਬੇ, ਪੁਆਧ ਵਾਲੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਅਤੇ ਨਾਲ ਹੀ ਉਹਨਾਂ ਦੇ ਇਕਜੁੱਟ ਹੋ ਕੇ ਜਿਹੜਾ ਇਹ ਕੰਮ ਨੂੰ ਨੇਪਰੇ ਚੜ੍ਹਾਇਆ। ਬਾਕੀ ਧੰਨਵਾਦ ਕਰਦੇ ਹਾਂ ਕੁਲਦੀਪ ਸਿੰਘ ਜਿਨ੍ਹਾਂ ਨੇ ਆਪਣੇ ਮਾਨ ਸਾਹਿਬ ਦੇ ਨਾਲ ਰਲ ਕੇ ਇਹ ਉਪਰਾਲੇ ਨੂੰ ਸਿਰੇ ਚੜ੍ਹਾਇਆ। ਧੰਨਵਾਦ ਜੀ।
ਠੀਕ।